ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫਤਰ ਖੁਦ ਚੱਲ ਕੇ ਤੁਹਾਡੇ ਘਰ ਹੁਣ ਸਰਕਾਰੀ ਦਫਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਸਰਕਾਰ ਕਿੰਸੀ ਘਰੇ ਆ ਕੇ ਕੰਮ ਹੋਇਆ ਕੰਮ ਤਾਂ ਇੱਥੇ ਹੁਣ ਤੇ ਨਹੀਂ ਆਉਂਦੇ ਇੱਥੇ ਆ ਕੇ ਕੰਮ ਤਾਂ ਵੀ ਨਹੀਂ ਹੁੰਦੇ ਘਰੇ ਤੱਕ ਤੇ ਜਮੀਨੀ ਪੱਧਰ ਤੇ ਆ ਕੇ ਦੇਖੋ ਕਿ ਜਿੱਥੇ-ਜਿੱਥੇ ਤੁਸੀਂ ਕਹਿੰਦੇ ਕਿ ਕੰਮ ਕਰਨੇ ਆ ਉੱਥੇ ਤੁਹਾਡੇ ਅਫਸਰ ਤਾਂ ਹੈ ਨਹੀਂਗੇ ਪਹਿਲਾ ਅਫਸਰ ਤਾਂ ਲਾਓ ਭਗਵਾਨ ਤਾਂ ਮਾਨ ਸਰਕਾਰ ਕਹਿੰਦੀ ਸੀ ਕਿ ਇੱਕ ਅਜਿਹਾ ਨੰਬਰ ਜਾਰੀ ਕਰ ਦਿੱਤਾ ਹੈ ਕਿ ਤੁਹਾਡੇ ਕੰਮ ਘਰ ਬੈਠਿਆਂ ਦੇ ਹੋਇਆ ਕਰਨਗੇ ਘਰ ਬੈਠਿਆਂ ਤਾਂ ਗਾਲਿ ਛੱਡੋ ਇੱਥੇ ਆ ਕੇ ਢੇੜੇ ਮਾਰ ਕੇ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ ਐਨਾ ਬੁਰਾ ਹਾਲ ਹੈ ਕਿ ਜੈਤੋ ਕੋਲ ਆਪਦਾ ਐਸਡੀਐਮ ਹੀ ਨਹੀਂ ਹੈ ਪਿਛਲੇ 4 ਮਹੀਨੇ ਤੋਂ ਇੱਥੇ ਕੋਈ ਐਸਡੀਐਮ ਡੈਕ ਦਾ ਨਾ ਕੋਈ ਨਵਾਂ ਉਨ ਨੂੰ ਤਿਆਰ ਹੈ ਮੇਨ ਤਹਿਸੀਲਦਾਰ ਸਾਹਿਬ ਦੀ ਪੋਸਟ ਖਾਲੀ ਪਈ ਹੈ ਜੀ ਜਦੋਂ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਸਬਲੂਜਨ ਦੇ ਕੋਲ ਆਪਦਾ ਉਹਨਾਂ ਦਾ ਅਫਸਰੀ ਹੈ ਨਹੀਂ ਤਾਂ ਕੰਮ ਕਿਵੇਂ ਹੋਣਗੇ ਕੰਮ ਕਰੇਗਾ ਕੌਣ ਅਮੀਰ ਸਰਕਾਰ ਤੋਂ ਸਾਨੂੰ ਉਮੀਦਾਂ ਸੀਗੀਆਂ ਜੀ ਉਮੀਦਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਜੀ ਜਮਾ ਬੇੜਾ ਗਰਕ ਹੋਇਆ ਪਿਆ ਜੀ ਸਾਡੇ ਜਿੱਤੋ ਦਾ ਤਾਂ